ਐਤਵਾਰ ਦਾ ਦਿਨ ਹੋਣ ਕਰਕੇ ਕੰਮ ਤੋਂ ਥੋੜ੍ਹਾ ਜਿਹਾ ਜਲਦੀ ਘਰ ਆ ਗਏ ਤੇ ਸੋਚਿਆ ਵੀ ਅੱਜ ਥੋੜ੍ਹਾ ਜਿਹਾ ਬੱਚਿਆਂ ਨੂੰ ਕਿਤੇ ਘੁਮਾ ਫਿਰਾ ਲਿਆਈਏ। ਆਪਾਂ ਜਾ ਰਹੇ ਹਾਂ ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹਾ ਤੇ ਤਰਨਤਾਰਨ ਜ਼ਿਲ੍ਹੇ ਦਾ ਖੂਬਸੂਰਤ ਸਥਾਨ ਹਰੀਕੇ ਪੱਤਣ ਦੇਖਣ ਵਾਸਤੇ, ਜਿੱਥੇ ਸਤਲੁਜ ਤੇ ਬਿਆਸ ਦਰਿਆ ਦਾ ਸੰਗਮ ਹੁੰਦਾ। ਦੋਵਾਂ ਦਰਿਆਵਾਂ ਦੇ ਮੇਲ ਤੇ ਪਾਣੀ ਦਾ ਬਹੁਤ ਵੱਡਾ ਬਣਿਆ ਹੋਇਆ ਹੈੜ, ਤੇ ਇਸ ਹੈੜ ਦੇ ਸੱਜੇ ਹੱਥ ਬਣਿਆ ਗੁਰਦੁਆਰਾ ਈਸ਼ਰ ਧਾਮ ਨਾਨਕਸਰ। ਇਸ ਥਾਂ ਤੇ ਪਹੁੰਚ ਕੇ ਹਰ ਇੱਕ ਦਾ ਮਨ ਪ੍ਰਸੰਨ ਹੋ ਜਾਂਦਾ ਤੇ ਬੱਚੇ ਵੀ ਇਸ ਚੀਜ਼ ਨੂੰ ਦੇਖ ਕੇ ਬਹੁਤ ਖੁਸ਼ ਨਜ਼ਰ ਆਏ। ਇਸ ਸਥਾਨ ਤੇ ਪਹੁੰਚ ਕੇ ਤੁਹਾਨੂੰ ਯੂਰਪ ਕੰਟਰੀਆਂ ਵਾਲੀ ਫੀਲਿੰਗ ਆਏਗੀ। ਆਸ-ਪਾਸ ਹਰਿਆਲੀ, ਚਾਰੇ ਬੰਨੇ ਪੰਛੀਆਂ ਦੀ ਚਹਿਚਹਾਟ ਤੇ ਪਾਣੀ ਦੀਆਂ ਠਾਠਾਂ ਮਾਰਦੀਆਂ ਆਵਾਜ਼ਾਂ ਕਿਸੇ ਜੰਨਤ ਨਾਲੋਂ ਘੱਟ ਨਹੀਂ। ਦਰਬਾਰ ਵਿੱਚ ਮੱਥਾ ਟੇਕਦੇ ਹੋ ਤੇ ਤੁਹਾਨੂੰ ਇੱਥੇ ਮਿਸ਼ਰੀ ਦਾ ਪ੍ਰਸ਼ਾਦ ਦਿੱਤਾ ਜਾਂਦਾ। ਤੇ ਕੁਝ ਟਾਈਮ ਆਪਾਂ ਇੱਥੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠੇ ਤੇ ਫਿਰ ਪਿਛਲੇ ਬੰਨੇ ਬਣਿਆ ਹੋਇਆ ਇਹ ਬਹੁਤ ਸੋਹਣਾ ਦ੍ਰਿਸ਼ ਵੇਖਣ ਵਾਸਤੇ ਆ। ਇੱਥੇ ਹਰ ਇੱਕ ਚੀਜ਼ ਇੰਨੇ ਸੁੰਦਰ ਤਰੀਕੇ ਨਾਲ ਬਣਾਈ ਗਈ ਹੈ ਨਾ, ਜੇਕਰ ਕੋਈ ਦੇਖਦਾ ਤੇ ਉਹਦੇ ਵਿੱਚ ਹੀ ਖੋ ਜਾਂਦਾ। ਬੱਚੇ ਵੀ ਇਸ ਚੀਜ਼ ਨੂੰ ਦੇਖ ਕੇ ਮਹਿਸੂਸ ਕਰ ਰਹੇ ਸੀ ਤੇ ਕਹਿ ਰਹੇ ਸੀ, "ਪਾਪਾ, ਥੋੜ੍ਹਾ ਟਾਈਮ ਆਪਾਂ ਇੱਥੇ ਹੋਰ ਰੁਕ ਜਾਈਏ।" ਇੱਥੇ ਪੰਛੀਆਂ ਨੂੰ ਵੀ ਬਹੁਤ ਹੀ ਸੁਚੱਜੇ ਢੰਗ ਨਾਲ ਰੱਖਿਆ ਗਿਆ ਹੈ। ਰਹਿਣ ਵਾਸਤੇ ਘਰ ਬਣਾਏ ਗਏ ਨੇ ਤੇ ਖਾਣ ਵਾਸਤੇ ਦਾਣਾ ਪਾਣੀ ਵੀ ਰੱਖਿਆ ਗਿਆ। ਤੇ ਇੱਥੇ ਦੁਆਬਾ, ਮਾਲਵਾ ਤੇ ਮਾਝਾ ਬੈਲਟ ਦੇ ਬੋਰਡ ਵੀ ਲਾਏ ਗਏ। ਇਹ ਦ੍ਰਿਸ਼ ਵੇਖ ਕੇ ਸਾਨੂੰ ਪੰਜਾਬ ਦੀਆਂ ਪੁਰਾਣੀਆਂ ਯਾਦਾਂ ਵੀ ਨਜ਼ਰ ਆਉਂਦੀਆਂ, ਕਿਵੇਂ ਬੀਬੀਆਂ ਚੱਕੀ ਤੇ ਕਣਕ ਪੀਂਹਦੀਆਂ ਨੇ ਤੇ ਕਿਵੇਂ ਖੇਤਾਂ ਨੂੰ ਸਰਦਾਰ ਹਲ ਲੈ ਕੇ ਜਾਂਦੇ ਆ ਤੇ ਬੱਚਾ ਆਪਦੀ ਮਾਂ ਦੇ ਨਾਲ ਮਗਰ ਰੋਟੀ ਪਾਣੀ ਲੈ ਕੇ ਜਾਂਦਾ।